ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾਵਾਂਗੇ ਜੀ ਕੀਮਾ ਗੋਭੀ ਮਟਰ, ਜਿਹੜੇ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਨੇ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ recipe. ਕੀਮਾ ਗੋਭੀ ਬਣਾਉਣ ਵਾਸਤੇ ਮੈਂ 500 ਗ੍ਰਾਮ ਗੋਭੀ ਲਈ ਸੀ। ਇਹਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ, ਗਰਮ ਪਾਣੀ ਵਿੱਚੋਂ ਕੱਢ ਲਿਆ ਤਾਂ ਕਿ ਇਹ ਬਿਲਕੁਲ ਸੁੱਕ ਜਾਵੇ। ਤੇ ਹੁਣ ਅਸੀਂ ਇਹਨੂੰ ਕੱਦੂਕਸ਼ ਕਰਾਂਗੇ ਬਿਲਕੁਲ ਬਰੀਕ ਸਾਈਡ ਤੋਂ, ਇਹਨੂੰ ਬਿਲਕੁਲ ਗ੍ਰੇਟ ਕਰਕੇ ਆਪਾਂ ਤਿਆਰ ਕਰਾਂਗੇ। ਗੋਭੀ ਨੂੰ ਅਸੀਂ ਬਰੀਕ ਵਾਲੇ ਪਾਸਿਓਂ ਕੱਦੂਕਸ਼ ਕਰਕੇ ਤਿਆਰ ਕਰ ਲਿਆ ਜੀ। ਤੁਸੀਂ ਇਹਨੂੰ ਕਰਦ ਦੇ ਨਾਲ ਵੀ ਬਰੀਕ ਬਰੀਕ ਕੱਟ ਸਕਦੇ ਹੋ। ਤੇ ਅੱਧੀ ਕੌਲੀ ਆਪਾਂ ਲਏ ਨੇ ਜੀ ਹਰੇ ਮਟਰ, ਤੇ ਤੜਕੇ ਲਈ ਵੀ ਆਪਣਾ ਸਾਰਾ ਸਮਾਨ ਰੈਡੀ ਹੈ ਜੀ। ਹੁਣ ਆਪਾਂ ਲਾਉਂਦੇ ਹਾਂ ਜੀ ਗੋਭੀ ਨੂੰ ਤੜਕਾ। ਕੜਾਈ ਵਿੱਚ ਆਪਾਂ 3 ਚਮਚੇ ਸਰੋਂ ਦੇ ਤੇਲ ਦੇ ਪਾਏ ਨੇ ਜੀ, ਕਿਉਂਕਿ ਸੁੱਕੀ ਸਬਜ਼ੀ ਨੂੰ ਥੋੜਾ ਜਿਹਾ ਤੇਲ ਜ਼ਿਆਦਾ ਲੱਗਦਾ ਹੈ ਤੇ ਇਸ ਕਰਕੇ ਇਹਨੂੰ ਅਸੀਂ ਸਰੋਂ ਦੇ ਤੇਲ 'ਚ ਬਣਾਵਾਂਗੇ ਤੇ ਸਰੋਂ ਦੇ ਤੇਲ 'ਚ ਸਬਜ਼ੀ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ। ਤੇਲ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ ਹੈ ਜੀ। ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ 1 ਚਮਚਾ ਜੀਰਾ ਪਾ ਦਾਂਗੇ। ਉਹਦੇ ਨਾਲ ਹੀ ਅੱਧਾ ਚਮਚਾ ਧਨੀਆ ਨੂੰ ਦਰੜ ਫਰੜ ਕੀਤਾ ਹੈ, ਇੱਕ ਤੇਜ ਪੱਤਾ, ਇੱਕ ਹਰੀ ਇਲਾਇਚੀ, 2 ਲੌਂਗ, ਧਨੀਆ, ਇਹਨਾਂ ਨੂੰ ਪਾ ਦਾਂਗੇ ਜੀ। ਫਲੇਮ ਆਪਾਂ ਮੀਡੀਅਮ ਰੱਖਾਂਗੇ ਤਾਂ ਕਿ ਥੋੜਾ ਜਿਹਾ ਇਹਨਾਂ ਨੂੰ ਆਪਾਂ ਭੁੰਨ ਲਈਏ। ਤੇ ਇਸ ਦੇ ਨਾਲ ਹੀ ਆਪਾਂ 2 ਚੁਟਕੀ ਹਿੰਗ ਪਾਵਾਂਗੇ। ਹਿੰਗ ਦੇ ਨਾਲ ਸਬਜ਼ੀ ਦਾ ਸਵਾਦ ਬਹੁਤ ਵਧੀਆ ਆਉਂਦਾ ਹੈ। ਇਹਨੂੰ ਮੀਡੀਅਮ ਫਲੇਮ ਤੇ ਅਸੀਂ ਚੰਗੀ ਤਰ੍ਹਾਂ ਭੁੰਨ ਲਵਾਂਗੇ, ਫਲੇਮ ਤੇਜ਼ ਨਹੀਂ ਕਰਨੀ। ਹੁਣ ਅਸੀਂ ਇਹਦੇ ਵਿੱਚ ਇੱਕ ਲਸਣ ਦੀ ਪੂਰੀ ਗੱਠੀ ਸੀ, ਉਹਨੂੰ ਮੈਂ ਇਸ ਤਰ੍ਹਾਂ ਬਰੀਕ ਕਰ ਕੱਦੂਕਸ਼ ਕਰ ਲਿਆ ਹੈ ਤੇ 1 ਚਮਚਾ ਅਦਰਕ ਇਹ ਪਾ ਦਾਂਗੇ। ਤੁਸੀਂ ਚਾਹੋ ਤੇ ਇਹਦਾ ਲਸਣ ਅਦਰਕ ਦਾ ਪੇਸਟ ਵੀ ਪਾ ਸਕਦੇ ਹੋ, ਤੁਹਾਡੀ ਆਪਣੀ ਚੋਇਸ ਹੈ। ਬਸ ਇਹਦਾ ਥੋੜਾ ਜਿਹਾ ਅਸੀਂ ਕੱਚਾਪਨ ਕੱਢ ਲਵਾਂਗੇ। ਜਿਹੜੇ ਬੱਚੇ ਗੋਭੀ ਦੀ ਸਬਜ਼ੀ ਖਾਣ ਤੋਂ ਕਰਦੇ ਨੇ ਨਖਰੇ, ਤੁਸੀਂ ਉਹਨਾਂ ਬੱਚਿਆਂ ਨੂੰ ਇਹ ਸਬਜ਼ੀ ਬਣਾ ਕੇ ਦਿਓ ਤੇ ਉਹ ਬਹੁਤ ਹੀ ਖੁਸ਼ ਹੋ ਕੇ ਖਾਣਗੇ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਆਏਗੀ। ਤੁਹਾਨੂੰ ਬਾਰ-ਬਾਰ ਕਹਿਣਗੇ ਕਿ ਇਹੀ ਸਬਜ਼ੀ ਤੁਹਾਨੂੰ ਬਣਾ ਕੇ ਦਿਓ। ਲਸਣ ਤੇ ਅਦਰਕ ਆਪਣਾ ਭੁੱਜ ਗਿਆ ਜੀ। ਹੁਣ ਅਸੀਂ ਇਹਦੇ ਵਿੱਚ ਇੱਕ ਪਿਆਜ਼, ਉਹਨੂੰ ਇਸ ਤਰ੍ਹਾਂ ਬਰੀਕ ਕੱਟ ਲਿਆ, ਉਹ ਪਾ ਦਾਂਗੇ। 3-4 ਮਿੰਟ ਆਪਾਂ ਪਿਆਜ਼ ਨੂੰ ਵੀ ਭੁੰਨਾਂਗੇ ਤੇ ਫਿਰ ਬਾਅਦ ਵਿੱਚ ਇਹਦੇ 'ਚ ਆਪਾਂ ਟਮਾਟਰ ਪਾਵਾਂਗੇ। ਪਿਆਜ਼ ਨੂੰ ਅਸੀਂ ਇੰਨਾ ਕੁ ਭੁੰਨ ਲਿਆ ਜੀ। ਹੁਣ ਅਸੀਂ ਇਹਦੇ ਵਿੱਚ ਇੱਕ ਟਮਾਟਰ, ਇਹਨੂੰ ਇਸ ਤਰ੍ਹਾਂ ਕੱਟ ਲਿਆ, ਉਹ ਪਾ ਦਾਂਗੇ। ਟਮਾਟਰ ਦੇ ਨਾਲ ਅਸੀਂ ਥੋੜਾ ਜਿਹਾ ਪਾਵਾਂਗੇ ਜੀ ਨਮਕ, ਤਾਂ ਕਿ ਟਮਾਟਰ ਜਲਦੀ ਸੌਫਟ ਹੋ ਜਾਵੇ। ਅੱਧਾ ਚਮਚਾ ਨਮਕ ਪਾਤਾ ਜੀ। ਟਮਾਟਰ ਨੂੰ ਅਸੀਂ ਇੰਨਾ ਕੁ ਭੁੰਨਾਂਗੇ ਜੀ। ਹੁਣ ਅਸੀਂ ਇਹਦੇ ਵਿੱਚ ਇੱਕ ਟਮਾਟਰ, ਉਹਨੂੰ ਇਸ ਤਰ੍ਹਾਂ ਪੀਸ ਕੇ ਲਿਆਏ, ਵਿੱਚ ਹੀ ਆਪਾਂ 2 ਹਰੀਆਂ ਮਿਰਚਾਂ ਲਈਆਂ ਨੇ, ਇਹਨੂੰ ਪਾ ਦਾਂਗੇ।
ਤੇ ਹੁਣ ਉਦੋਂ ਤੱਕ ਅਸੀਂ ਟਮਾਟਰ ਨੂੰ ਭੁੰਨਾਂਗੇ ਜਦੋਂ ਤੱਕ ਇਹ ਚੰਗੀ ਤਰ੍ਹਾਂ ਪੱਕ ਨਹੀਂ ਜਾਂਦਾ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਅੱਧਾ ਚਮਚ ਕਾਲੀ ਮਿਰਚ ਦਾ ਪਾਊਡਰ, ਇਹਨੂੰ ਆਪਾਂ ਦਰਦਰਾ ਜਿਹਾ ਕੁੱਟਿਆ ਹੈ ਜੀ। ਅੱਧਾ ਚਮਚਾ ਆਪਾਂ ਪਾਵਾਂਗੇ ਜੀ ਦੇਗੀ ਮਿਰਚ, ਅੱਧਾ ਚਮਚਾ ਧਨੀਆ ਪਾਊਡਰ, ਅੱਧਾ ਹੀ ਚਮਚਾ ਹਲਦੀ। ਥੋੜਾ ਨਮਕ ਆਪਾਂ ਪਹਿਲੇ ਪਾਇਆ ਸੀ, ਥੋੜਾ ਜਿਹਾ ਨਮਕ ਆਪਾਂ ਹੋਰ ਪਾਵਾਂਗੇ। 2 ਚੁਟਕੀ ਆਪਾਂ ਨਮਕ ਹੋਰ ਪਾਤਾ ਹੈ ਜੀ। ਅੱਧਾ ਚਮਚਾ ਅਸੀਂ ਪਹਿਲੇ ਨਮਕ ਪਾਇਆ ਹੈ। ਮਸਾਲਿਆਂ ਨੂੰ ਇਸ ਤੜਕੇ ਦੇ ਨਾਲ ਹੀ ਅਸੀਂ ਭੁੰਨਾਂਗੇ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਹਰੇ ਪਿਆਜ਼ ਦੀਆਂ ਭੂਕਾਂ। ਮੈਂ ਇੱਕ ਪਿਆਜ਼ ਲਿਆ ਸੀ, ਉਹਦੀਆਂ ਇਸ ਤਰ੍ਹਾਂ ਇਹ ਭੂਕਾਂ ਇਹ ਪਾ ਦਾਂਗੇ। ਥੋੜਾ ਜਿਹਾ ਪਾਣੀ ਪਾ ਕੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਪਕਾਵਾਂਗੇ ਤਾਂ ਕਿ ਮਸਾਲੇ ਨਾਲ ਨਾ ਲੱਗਣ। ਅੱਧੀ ਕੌਲੀ ਛੋਟੀ ਆਪਾਂ ਪਾਣੀ ਦੀ ਪਾਤੀ ਹੈ ਜੀ। ਹੁਣ ਆਪਾਂ ਪਕਾਉਨੇ ਆ ਜੀ ਮਸਾਲਿਆਂ ਨੂੰ। ਉਨੀ ਦੇਰ ਤੱਕ ਮਸਾਲਾ ਪਕਾਵਾਂਗੇ ਜਿੰਨੀ ਦੇਰ ਤੱਕ ਇਹ ਬਿਲਕੁਲ ਤੇਲ ਨਹੀਂ ਛੱਡੇਗਾ। ਤੜਕਾ ਆਪਣਾ ਬਿਲਕੁਲ ਤਿਆਰ ਹੈ ਜੀ। ਹੁਣ ਅਸੀਂ ਇਹਦੇ ਵਿੱਚ ਇਹ ਵਾਲੇ ਹਰੇ ਮਟਰ ਪਾ ਦਾਂਗੇ। ਇਹਦੇ ਨਾਲ ਹੀ ਇਹ ਵਾਲੀ ਗੋਭੀ ਜਿਹੜੀ ਆਪਾਂ ਕੱਦੂਕਸ਼ ਕਰਕੇ ਤਿਆਰ ਕੀਤੀ ਹੈ ਜੀ, ਇਹ ਪਾਵਾਂਗੇ। ਇਹਨੂੰ ਕਰਾਂਗੇ ਜੀ ਮਿਕਸ। ਥੋੜੀ ਦੇਰ ਇਹਨੂੰ 4-5 ਮਿੰਟ ਤੜਕੇ ਦੇ ਨਾਲ ਹੀ ਭੁੰਨਾਂਗੇ। ਸਬਜ਼ੀ ਨੂੰ ਅਸੀਂ 3-4 ਮਿੰਟ ਮਸਾਲੇ ਦੇ ਨਾਲ ਚੰਗੀ ਤਰ੍ਹਾਂ ਭੁੰਨ ਲਿਆ ਹੈ ਜੀ। ਸਬਜ਼ੀ ਵੀ ਸਾਡੀ ਤੜਕੇ ਦੇ ਨਾਲ ਥੋੜੀ ਜਿਹੀ ਫਰਾਈ ਹੋ ਗਈ ਹੈ ਜੀ। ਹੁਣ ਅਸੀਂ ਥੋੜਾ ਜਿਹਾ ਇਹਦੇ ਵਿੱਚ ਪਾਵਾਂਗੇ ਫਰੈਸ਼ ਧਨੀਏ ਨੂੰ ਇਸ ਤਰ੍ਹਾਂ ਕੱਟ ਕੇ, ਤਾਂ ਕਿ ਇਹ ਵੀ ਸਬਜ਼ੀ ਦੇ ਨਾਲ ਪੱਕੇਗਾ ਤੇ ਇਹਦਾ ਫਲੇਵਰ ਸਬਜ਼ੀ 'ਚ ਬਹੁਤ ਵਧੀਆ ਆਉਂਦਾ ਹੈ ਜੀ। ਇਹਨੂੰ ਵੀ ਕਰਾਂਗੇ ਜੀ ਮਿਕਸ। 4 ਹਰੀਆਂ ਮਿਰਚਾਂ ਇਸ ਤਰ੍ਹਾਂ ਹੀ ਆਪਾਂ ਪਾਈਆਂ ਨੇ ਤੇ ਇੱਕ ਕੜਛੀ ਪਾਵਾਂਗੇ ਜੀ ਪਾਣੀ ਦੀ ਤੇ ਸਾਰੀ ਸਬਜ਼ੀ ਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ। ਟੋਟਲ ਆਪਾਂ 2 ਕੜਛੀਆਂ ਇਹਦੇ 'ਚ ਪਾਣੀ ਦੀਆਂ ਪਾਤੀਆਂ ਨੇ ਜੀ। ਹੁਣ ਅਸੀਂ ਇਹਨੂੰ ਢੱਕ ਕੇ 5-6 ਮਿੰਟ ਪਕਾਵਾਂਗੇ। ਵਿੱਚ ਵਿੱਚ ਅਸੀਂ ਇਹਨੂੰ ਦੇਖਦੇ ਵੀ ਰਹਿਣਾ ਹੈ ਜੀ ਤੇ 5-7 ਮਿੰਟਾਂ ਦੇ ਵਿੱਚ ਹੀ ਆਪਣੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੋਣੀ ਹੈ ਜੀ। 5-7 ਮਿੰਟ ਹੋ ਗਏ ਨੇ ਜੀ, ਆਪਾਂ ਗੋਭੀ ਨੂੰ ਮੀਡੀਅਮ ਫਲੇਮ ਤੇ ਪਕਾ ਰਹੇ ਹਾਂ। ਦੇਖੋ ਜੀ, ਬਿਲਕੁਲ ਸਬਜ਼ੀ ਬਣ ਕੇ ਤਿਆਰ ਹੈ ਜੀ। ਹੁਣ ਅਸੀਂ ਇਹਦੇ ਵਿੱਚ 1 ਚਮਚਾ ਸੁੱਕੀ ਮੇਥੀ ਉਹਨੂੰ ਇਸ ਤਰ੍ਹਾਂ ਪਾ ਦਾਂਗੇ।
ਅੱਧਾ ਚਮਚਾ ਗਰਮ ਮਸਾਲਾ ਤੇ ਇਸ ਦੇ ਨਾਲ ਹੀ ਪਾਵਾਂਗੇ ਜੀ ਇੱਕ ਨਿੰਬੂ ਦਾ ਰਸ, ਜਿਹਦੇ ਨਾਲ ਕਿ ਸਬਜ਼ੀ ਦਾ ਸਵਾਦ ਬਹੁਤ ਹੀ ਚਟਪਟਾ ਆਏਗਾ ਤੇ ਸਬਜ਼ੀ ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਲੱਗੇਗੀ ਜੀ। ਦੇਖੋ ਜੀ ਤੁਸੀਂ, ਕਿੰਨੀ ਵਧੀਆ ਬਣ ਕੇ ਆਪਣੀ ਕੀਮਾ ਗੋਭੀ ਤਿਆਰ ਹੋਈ ਹੈ। ਨਿੰਬੂ ਤੁਸੀਂ ਉਸ ਟਾਈਮ ਤੇ ਹੀ ਪਾਣਾ ਹੈ ਜਿਸ ਟਾਈਮ ਤੇ ਸਬਜ਼ੀ ਪੂਰੀ ਆਪਣੀ ਤਿਆਰ ਹੋ ਜਾਏ। ਹੁਣ ਇਹਨੂੰ ਕਰਾਂਗੇ ਜੀ ਮਿਕਸ। ਚੰਗੀ ਤਰ੍ਹਾਂ ਕਰਤਾ ਜੀ ਆਪਾਂ ਮਿਕਸ। ਹੁਣ ਕਰਦੇ ਹਾਂ ਜੀ ਸਰਵ। ਇਸ ਤੇ ਪਾਉਨੇ ਆ ਜੀ ਥੋੜਾ ਕੱਟਿਆ ਹੋਇਆ ਬਰੀਕ ਧਨੀਆ। ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ ਜੀ। ਹੁਣ ਕਰਦੇ ਆਪਾਂ ਆਪਣੀ ਗਰਮਾ ਗਰਮ ਸਬਜ਼ੀ ਨੂੰ ਸਰਵ। ਲਓ ਜੀ, ਗਰਮਾ ਗਰਮ ਕੀਮਾ ਗੋਭੀ ਮਟਰ ਬਣ ਕੇ ਤਿਆਰ ਨੇ। ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਨੇ। ਜਿਹੜੇ ਗੋਭੀ ਨਹੀਂ ਵੀ ਖਾਂਦੇ, ਉਹ ਵੀ ਇਸ ਸਬਜ਼ੀ ਨੂੰ ਖਾਣਗੇ ਤੇ ਬਾਰ-ਬਾਰ ਇਸ ਸਬਜ਼ੀ ਨੂੰ ਬਣਾਉਣਗੇ। ਬਹੁਤ ਹੀ ਈਜ਼ੀ recipe ਹੈ ਤੇ ਬਹੁਤ ਹੀ ਆਸਾਨੀ ਨਾਲ ਬਣ ਕੇ ਤਿਆਰ ਹੁੰਦੀ ਹੈ। ਇਹਨੂੰ ਤੁਸੀਂ ਬੱਚਿਆਂ ਦੇ ਟਿਫਨ 'ਚ ਵੀ ਦੇ ਸਕਦੇ ਹੋ। ਇਹਦੇ ਨਾਲ ਤੁਸੀਂ ਪਰੌਂਠੇ ਬਣਾਓ, ਫੁਲਕੇ ਬਣਾਓ ਜਾਂ ਪੂੜੀਆਂ ਬਣਾਓ, ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ ਜੀ। ਤੁਸੀਂ ਵੀ ਇਹਨੂੰ ਇਸ ਤਰੀਕੇ ਨਾਲ ਬਣਾਇਓ ਤੇ ਖਾਇਓ ਤੇ ਫਿਰ ਮੈਨੂੰ ਦੱਸਿਓ ਕਿ ਤੁਹਾਨੂੰ ਮੇਰੀ recipe ਕਿਵੇਂ ਦੀ ਲੱਗੀ ਹੈ ਜੀ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆ ਕੇ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਹੀ ਬੈਲ ਆਈਕਨ ਬਟਨ ਨੂੰ ਦਬਾਇਓ ਤਾਂ ਕਿ ਮੇਰੀ ਆਉਣ ਵਾਲੀਆਂ ਸਾਰੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ। ਤੇ ਆਪਾਂ ਮਿਲਾਂਗੇ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ recipe ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ, ਹੱਸਦੇ ਵਸਦੇ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।